ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਸੰਸਾਰ ਦੇ ਸਭ ਤੋਂ ਉੱਚੇ ਪੈਟਰੋਲ ਪੰਪ ਦੀ, ਚਾਂਗਲਾ ਪਾਸ ਦੀ ਤੇ ਲੇਹ ਮਾਰਕੀਟ। ਆਓ ਮੇਰੇ ਨਾਲ ਆਪਾਂ ਸ਼ੁਰੂ ਕਰੀਏ ਅੱਜ ਦਾ ਇਹ ਬਲੌਗ ਤੇ ਦਿਖਾਈਏ ਤੁਹਾਨੂੰ ਕੁਦਰਤ ਦੇ ਨਜ਼ਾਰੇ।
ਲਓ ਜੀ, ਇਹ ਲਿਖਿਆ ਹੋਇਆ the world's highest altitude retail outlet, ਬਾਰਾਂ ਹਜ਼ਾਰ ਨੌ ਸੌ ਤੇਤੀ ਫੁੱਟ ਦੀ ਉਚਾਈ ਤੇ, ਵਿਲੇਜ ਟਾਂਗਸੀ, ਲੇਹ ਲੱਦਾਖ, ਪਹਿਲੇ ਇੰਡੀਅਨ ਫਿਰ ਆਇਲ। ਔਰ ਦੇਖੋ ਜੀ, ਸਾਡੀ ਗੱਡੀ 'ਚ ਪੈ ਰਿਹਾ ਤੇਲ, C H zero one C L nine triple eight। ਗੱਡੀ ਸਾਡੀ ਹੋ ਰਹੀਆਂ ਟੈਂਕੀਆਂ ਫੁੱਲ। ਇਹ ਵੀ ਸਾਡੇ ਲਈ ਬਹੁਤ ਖੁਸ਼ਕਿਸਮਤੀ ਦੀ ਗੱਲ ਹੈ, ਮਾਣ ਦੀ ਗੱਲ ਹੈ ਕਿ ਅਸੀਂ ਸੰਸਾਰ ਦੇ ਸਭ ਤੋਂ ਉੱਚੇ ਪੈਟਰੋਲ ਪੰਪ ਤੋਂ ਤੇਲ ਪਵਾ ਰਹੇ ਹਾਂ ਆਪਣੀ ਇਸ ਯਾਤਰਾ ਦੇ ਰਾਹੀਂ। ਹਾਂਜੀ ਦੋਸਤੋ, ਪਹੁੰਚੇ ਹਾਂ ਚਾਂਗਲਾ ਪਾਸ। ਸਮੁੰਦਰ ਤਲ ਤੋਂ ਉਚਾਈ ਸਤਾਰਾਂ ਹਜ਼ਾਰ ਛੇ ਸੌ ਅਠਾਸੀ ਫੁੱਟ। ਇੰਨੀ ਉਚਾਈ ਤੇ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਚਿੱਟੀ ਚਾਦਰ ਬਰਫ਼ ਦੀ ਤੇ ਚਾਰ ਚੁਫੇਰੇ ਸੈਲਾਨੀਆਂ ਦੀ ਭੀੜ। ਚਾਰ ਚੁਫੇਰੇ ਤੁਸੀਂ ਦੇਖ ਸਕਦੇ ਹੋ, ਇੰਜੋਏ ਕਰਨ ਆਏ ਇਹਨਾਂ ਪਹਾੜਾਂ ਨੂੰ, ਇਹਨਾਂ ਮਾਊਂਟੇਨਸ ਨੂੰ ਤੇ ਕੁਦਰਤ ਨੂੰ ਨਿਹਾਰਨ ਦੇ ਲਈ ਇੱਥੇ ਪਹੁੰਚੇ ਨੇ ਵੱਖ-ਵੱਖ ਥਾਵਾਂ ਤੋਂ। ਇਹ ਹੈ ਜੀ ਚਾਂਗਲਾ ਪਾਸ। ਆਈ ਲਵ ਚਾਂਗਲਾ। ਇਹ ਚਾਰ ਚੁਫੇਰੇ ਮੇਰੇ ਤੁਸੀਂ ਦੇਖ ਸਕਦੇ ਹੋ ਪਹਾੜ ਬਰਫ਼ ਨਾਲ ਢਕੇ ਹੋਏ ਨੇ। ਇੱਧਰ ਵੀ ਨਿਗਾਹ ਜਾਂਦੀ ਹੈ, ਬਰਫ਼ ਹੀ ਬਰਫ਼। ਤੇ ਪਿਛਲੇ ਪਾਸੇ ਦੇਖੋ ਬਰਫ਼ ਕਿਵੇਂ ਜਾ ਰਹੀ ਹੈ। ਹੁਣ ਅਸੀਂ ਜਾ ਰਹੇ ਹਾਂ ਜੀ ਲੇਹ ਵਾਪਸੀ, ਤੇ ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਗੱਲ ਕਰਦੇ ਰਹਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਰਹਾਂਗੇ ਆਪਣਾ ਇਹ ਟੂਰ। ਮੇਰੇ ਮਿੱਤਰ ਗੱਡੀ ਦੇ ਵਿੱਚ ਬੈਠ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ।
ਦੋਸਤੋ, ਜਿਹੜਾ ਇਹ ਚਾਂਗਲਾ ਦਰਾ ਏ, ਜਦੋਂ ਆਪਾਂ ਪੈਂਗੋਂਗ ਲੇਕ ਤੋਂ ਵਾਪਸ ਲੇਹ ਨੂੰ ਆਉਂਦੇ ਹੈ ਤਾਂ ਲੇਹ ਤੇ ਸ਼ੋਕ ਦਰਿਆ ਦੇ ਵਿਚਕਾਰ ਜਿਹੜੀ ਵੈਲੀ ਹੈ, ਇਹ ਉੱਥੇ ਪੈਂਦਾ ਲਦਾਖ ਰੇਂਜ ਦੇ ਵਿੱਚ। ਸਮੁੰਦਰ ਤਲ ਤੋਂ ਇਹਦੀ ਜਿਹੜੀ ਉਚਾਈ ਹੈ ਉਹ ਹੈ ਸਤਾਰਾਂ ਹਜ਼ਾਰ ਛੇ ਸੌ ਅਠਾਸੀ ਫੁੱਟ, ਪੰਜ ਹਜ਼ਾਰ ਤਿੰਨ ਸੌ ਇਕਾਨਵੇਂ ਪੁਆਇੰਟ ਤੀਹ ਮੀਟਰ। ਬਹੁਤ ਹੀ ਖੂਬਸੂਰਤ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿਵੇਂ ਬਰਫ਼ ਦੇ ਢੇਰਾਂ 'ਤੇ ਫੋਟੋਆਂ ਧਰਵਾ ਰਹੇ ਨੇ ਯਾਤਰੀ ਸੈਲਾਨੀ। ਤੇ ਪੂਰੀ ਠੰਡ, ਟੈਂਪਰੇਚਰ ਇੱਥੇ ਮਾਈਨਸ ਤਿੰਨ, ਮਾਈਨਸ ਚਾਰ। ਜਦੋਂ ਆਪਣੇ ਇੱਧਰ ਗਰਮੀ ਪੈਂਦੀ ਹੈ ਉਦੋਂ ਟੈਂਪਰੇਚਰ ਮਾਈਨਸ ਤਿੰਨ ਚਾਰ ਹੁੰਦਾ ਹੈ ਅਤੇ ਸਰਦੀਆਂ ਵਿੱਚ ਟੈਂਪਰੇਚਰ ਇਹਦਾ ਹੋਰ ਵੀ ਜ਼ਿਆਦਾ ਡਾਊਨ ਹੁੰਦਾ ਹੈ। ਅਤੇ ਜਦੋਂ ਪੂਰੀ ਸਰਦੀ ਹੁੰਦੀ ਹੈ ਤਾਂ ਲਗਭਗ ਇਹ ਰਸਤਾ ਵੀ ਬੰਦ ਹੋ ਜਾਂਦਾ ਹੈ।
ਲੋ ਜੀ, ਇਹ ਹੈ ਜੀ ਲੇਹ ਮਾਰਕੀਟ।
ਲੇਹ ਪਹੁੰਚਣ ਤੋਂ ਬਾਅਦ ਅਸੀਂ ਰੁਖ ਕਰਿਆ ਇਸ ਮਾਰਕੀਟ ਦਾ ਵੀ ਚਲੋ ਮਾਰਕੀਟ ਦੇਖ ਕੇ ਆਉਂਦੇ ਆ। ਬੜੀ ਮਸ਼ਹੂਰ ਮਾਰਕੀਟ ਹੈ, ਲਗਭਗ ਵਿਸ਼ਵ ਦੀਆਂ ਉੱਚੀਆਂ ਮਾਰਕੀਟਾਂ 'ਚ ਇਹਦਾ ਗਿਣਵਾਂ ਚੁਣਵਾਂ ਨੰਬਰ ਹੈ ਔਰ ਬੜਾ ਹੀ ਸੋਹਣਾ ਕੋਰੀਡੋਰ ਬਣਿਆ ਵਾ, ਤੁਸੀਂ ਦੇਖ ਸਕਦੇ ਹੋ ਪੱਕਾ। ਇੱਥੇ ਗੱਡੀਆਂ ਦੀ, ਮੋਟਰਸਾਈਕਲਾਂ ਦੀ ਕੋਈ ਆਗਿਆ ਨਹੀਂ ਲਿਆਉਣ ਦੀ, ਉਹ ਪਿੱਛੇ ਪਾਰਕਿੰਗ ਹੋ ਜਾਂਦੀਆਂ, ਸਿਰਫ ਤੇ ਸਿਰਫ ਪੈਦਲ। ਤੁਸੀਂ ਦੇਖ ਸਕਦੇ ਹੋ ਬੜਾ ਹੀ ਸੋਹਣਾ ਵਿਊ ਹੈ। ਇਹ ਉਹ ਮਾਰਕੀਟ ਹੈ ਜਿੱਥੇ ਤੁਹਾਨੂੰ ਪਿਓਰ ਪਸ਼ਮੀਨਾ ਮਿਲ ਸਕਦਾ ਹੈ। ਸਰਦੀਆਂ ਦੇ ਵਿੱਚ ਪਾਉਣ ਵਾਲੇ ਕੱਪੜੇ, ਸ਼ਾਲਾਂ, ਲੋਈਆਂ ਪਿਓਰ ਪਸ਼ਮੀਨੇ ਦੀਆਂ ਲੇਹ ਮਾਰਕੀਟ 'ਚੋਂ ਵਧੀਆ ਮਿਲ ਸਕਦੀਆਂ। ਜਦੋਂ ਵੀ ਕਦੇ ਗਏ ਜ਼ਰੂਰ ਲੈ ਕੇ ਆਇਓ। ਆਪਾਂ ਹੁਣ ਮਿਲਦੇ ਹਾਂ ਜਲਦੀ ਅਗਲੇ ਸਫ਼ਰ 'ਤੇ, ਅਗਲੇ ਸਟੇਸ਼ਨ 'ਤੇ। ਸਤਿ ਸ਼੍ਰੀ ਅਕਾਲ ਜੀ।